ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਪਰਿਵਾਰ ਪਿੰਡ ਚਾਂਦੀਵਾਲਾ ਦਾ ਰਹਿਣ ਵਾਲਾ ਹੈ ਜੀ। ਪਿੰਡ ਚਾਂਦੀਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਜਿਹੜਾ ਕਿ ਸਰਹੱਦੀ ਇਲਾਕਾ ਹੈ ਜੀ। ਤੁਹਾਨੂੰ ਪਤਾ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਕਿ ਹੜ੍ਹ ਦੀ ਮਾਰ ਹੈ ਪਿਛਲੇ ਇੱਕ ਮਹੀਨੇ ਤੋਂ ਚੱਲ ਰਹੀ ਹੈ ਜੀ, ਔਰ ਉੱਪਰੋਂ ਬਾਰਿਸ਼ਾਂ ਨੇ ਵੀ ਕਾਫੀ ਨੁਕਸਾਨ ਕੀਤਾ ਹੋਇਆ ਹੈ ਜੀ। ਹੜ੍ਹ ਦੀ ਚਪੇਟ ਵਿੱਚ ਆਉਣ ਕਰਕੇ ਇਸ ਵੀਰ ਦਾ ਜਿਹੜਾ ਘਰ ਹੈ ਜੀ, ਉਹ ਡਿੱਗਿਆ ਪਿਆ ਜੀ। ਛੱਤ ਸਿਰ ਤੇ ਬਿਲਕੁਲ ਹੈ ਨਹੀਂ ਜੀ। ਤੁਹਾਨੂੰ ਇਸ ਕਮਰੇ ਤੇ ਵੀ ਹਾਲਾਤ ਦਿਖਾ ਦੇਣਾ ਜੀ, ਕਿਉਂਕਿ ਇਸ ਪਰਿਵਾਰ ਦੇ ਬਹੁਤ ਮਾੜੇ ਹਾਲਾਤ ਨੇ ਜੀ, ਕਿਉਂਕਿ ਦਿਹਾੜੀਦਾਰ ਬੰਦਾ ਹੈ ਜੀ। ਔਰ ਇਹਨਾਂ ਨੂੰ ਕੁਝ ਦਿਨ ਪਹਿਲਾਂ, ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਇਹਨਾਂ ਨੂੰ ਅਧਰੰਗ ਅਟੈਕ ਹੋ ਗਿਆ ਸੀਗਾ, ਜਿਹਦੇ ਕਰਕੇ ਕਿ ਇਹ ਕੰਮ ਕਾਰ ਨਹੀਂ ਇੰਨਾ ਜ਼ਿਆਦਾ ਕਰ ਸਕਦੇ। ਔਰ ਅੱਜ ਕੱਲ੍ਹ ਦੀ ਮਹਿੰਗਾਈ ਇੰਨੀ ਆ ਕਿ ਇੱਕ ਦੋ ਬੱਚਿਆਂ ਨੂੰ ਪੜ੍ਹਾਉਣਾ ਜਾਂ ਉਹਨਾਂ ਦਾ ਖਰਚਾ ਚੁੱਕਣਾ ਹੀ ਬਹੁਤ ਮੁਸ਼ਕਲ ਹੈ ਜੀ। ਇਸ ਕਰਕੇ ਸੰਗਤ ਜੀ, ਤੁਸੀਂ ਸਮਝ ਸਕਦੇ ਹੋ ਇਸ ਦੀ ਮਜਬੂਰੀ ਨੂੰ ਕਿ ਜਿਹੜਾ ਘਰ ਦਾ ਮਤਲਬ ਕਿ ਆਪਣਾ ਘਰ ਬਣਾਉਣ ਦੇ ਯੋਗ ਨਹੀਂ ਹੈਗਾ ਜੀ। ਸੋ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਵੀ ਦਾਨੀ ਸੱਜਣ ਵੀਰ, ਐਨ ਆਰ I Veer, singer ਭਰਾ ਕੋਈ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ, ਸੌ, ਪੰਜਾਹ, ਦੋ ਸੌ, ਪੰਜ ਸੌ, ਹਜ਼ਾਰ, ਕੋਈ ਵੀ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਇਹਨਾਂ ਦੀ ਮਦਦ ਕਰ ਸਕਦਾ ਜੀ, ਕਿਉਂਕਿ ਪਰਿਵਾਰ ਨੂੰ ਲੋੜ ਹੈ ਜੀ। ਹਾਂਜੀ ਵੀਰ ਜੀ, ਕਿਹੜਾ ਪਿੰਡ ਹੈ ਜੀ?
ਚਾਂਦੀ ਵਾਲੇ।
ਹਾਂਜੀ ਵੀਰ ਜੀ, ਆਪਾਂ ਨੂੰ ਇਸ ਤੋਂ ਪਹਿਲਾਂ ਕੀ ਹੋਇਆ ਸੀਗਾ ਜੀ?
ਵੀਰ ਜੀ, ਪਹਿਲਾਂ ਅਧਰੰਗ ਅਟੈਕ ਹੋਇਆ ਸੀਗਾ।
ਜੀ।
ਦਿਹਾੜੀ ਦੱਪਾ ਕਰਨ ਗਿਆ ਸੀ ਤੇ ਰਸਤੇ 'ਚ ਹੀ ਹੋ ਗਿਆ ਸੀ।
ਠੀਕ ਹੈ ਜੀ। ਕਿੰਨੇ ਬੱਚੇ ਆ ਜੀ?
ਦੋ ਮੁੰਡੇ ਨੇ।
ਅੱਛਾ। ਔਰ ਵੀਰ ਜੀ, ਤੁਸੀਂ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਹੜ੍ਹ ਆਏ ਹੋਏ ਨੇ, ਤੇ ਤੁਸੀਂ ਆਪਣਾ ਸਮਾਨ ਵਗੈਰਾ ਕਿੱਥੇ ਰੱਖਿਆ ਜੀ?
ਪਿੰਡ 'ਚ ਕਿਸੇ ਦੇ ਘਰੇ ਰੱਖਿਆ ਹੋਇਆ ਜੀ।
ਅੱਛਾ ਜੀ।
ਛੋਟੇ ਛੋਟੇ ਬੱਚੇ ਨੇ, ਬਾਰਿਸ਼ਾਂ ਹੋਣ ਕਾਰਨ ਕਿਸੇ ਦੇ ਇੱਥੇ ਵੀ ਰਹਿ ਨਹੀਂ ਸਕਦੇ ਸੀ। ਛੱਤ ਡਿੱਗ ਪਈ ਸੀ ਪਹਿਲਾਂ ਬਾਰਿਸ਼ਾਂ ਨਾਲ, ਉਹਦੇ ਫਿਰ ਪਾਣੀ ਆ ਗਿਆ। ਪਾਣੀ ਇੱਥੇ ਦੋ ਤਿੰਨ ਤਿੰਨ ਫੁੱਟ ਪਾਣੀ ਸੀ।
ਠੀਕ, ਮਤਲਬ ਘਰ ਦੇ ਅੰਦਰ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਸੀਗਾ ਜੀ।
ਹਾਂਜੀ ਹਾਂਜੀ, ਪਾਣੀ ਇੱਥੇ ਆ ਸਾਰਾ ਪਾਣੀ ਸੀਗਾ ਜੀ।
ਅੱਛਾ, ਇਸ ਵਾਲੇ ਏਰੀਆ ਤੇ ਪੂਰਾ ਪਾਣੀ ਸੀਗਾ ਜੀ। ਠੀਕ ਹੈ। ਔਰ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੀ ਦੇਖਿਆ ਹੋਣਾ, ਕਈ ਆਪਣੇ ਸਿੰਗਰ ਭਰਾ, ਕਈ ਐਨ ਆਰ I ਵੀਰ, ਮਤਲਬ ਕਿ ਹਾਂਜੀ ਸੰਗਤ ਜੀ, ਤੁਹਾਨੂੰ ਮੈਂ ਅੰਦਰ ਦੇ ਹਾਲਾਤ ਵੀ ਦਿਖਾ ਦਿੰਦਾ ਜੀ।
ਹਾਂਜੀ।
ਜਿਹੜਾ ਇੱਕ ਕਮਰਾ ਬਚਿਆ ਹੋਇਆ ਜੀ, ਉਸ ਦੇ ਹਾਲਾਤ ਵੀ ਤੁਸੀਂ ਦੇਖੋ ਜੀ। ਕਮਰਾ ਨਹੀਂ ਬਚਿਆ ਹੋਇਆ ਜੀ, ਇੱਕ ਸਾਈਡ ਇਹਨਾਂ ਦੀ ਢੱਠੀ ਹੋਈ ਹੈ ਜੀ, ਜਿਹੜਾ ਕਿ ਤਰਪਾਲ ਦੇ ਸਹਾਰੇ ਤਰਪਾਲ ਦੇ ਸਹਾਰੇ ਤੁਸੀਂ ਦੇਖ, ਤਰਪਾਲ ਵੀ ਬਿਲਕੁਲ ਦੀ ਹਾਲਾਤ ਨੇ, ਜੋ ਤਰਪਾਲ ਦੀ ਹਾਲਤ ਹੈ ਉਹ ਵੀ ਬਿਲਕੁਲ ਖਸਤਾ ਹੋ ਚੁੱਕੀ ਹੈ ਜੀ ਸੰਗਤ ਜੀ। ਔਰ ਛੱਤ ਵੀ ਬਾਲਿਆਂ ਵਾਲੀ ਹੈ। ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਹ ਵੀਡੀਓ ਦਾਨੀ ਸੱਜਣਾ ਤੱਕ ਪਹੁੰਚ ਸਕੇ ਔਰ ਇਸ ਪਰਿਵਾਰ ਦੀ ਹੈਲਪ ਹੋ ਸਕੇ ਜੀ। ਉਹ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੇ ਜੋ ਬਾਥਰੂਮ ਨੇ, ਉਹਨਾਂ ਦੇ ਹਾਲਾਤ ਵੀ ਬਹੁਤ ਮਾੜੇ ਨੇ ਜੀ। ਇਹ ਇਹਨਾਂ ਦਾ ਵਾਸ਼ਰੂਮ ਵਗੈਰਾ ਜੀ, ਔਰ ਰਸੋਈ ਤਾਂ ਬਿਲਕੁਲ ਇਹਨਾਂ ਦੇ ਹੈ ਨਹੀਂ ਜੀ। ਜੋ ਕੁਝ ਕਰਦੇ ਸੀਗੇ ਜੀ ਆਪਣਾ ਕਮਰੇ ਦੇ ਵਿੱਚ ਹੀ, ਜਿਹੜਾ ਕੁਝ ਰਹਿਣ ਸਹਿਣ ਜੀ, ਆਪਣਾ ਖਾਣ ਪਕਾਉਣਾ, ਉਹ ਸਾਰਾ ਇਸ ਕਮਰੇ ਦੇ ਵਿੱਚ ਹੀ ਕਰਦੇ ਸੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਹ ਵੀਡੀਓ ਵੱਧ ਤੋਂ ਅੱਗੇ ਤੋਂ ਅੱਗੇ ਪਹੁੰਚ ਸਕੇ ਔਰ ਇਸ ਪਰਿਵਾਰ ਦੀ ਹੈਲਪ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।